ਇੱਕ ਜੋਗੀ ਸੀ ਜਿਹੜਾ ਵਰ ਦਿੰਦਾ ਸੀ ਕਿ ਜਿਹੜਾ ਮੇਰਾ ਦਰਸ਼ਨ ਕਰੇ ਉਸ ਨੂੰ ਇੱਕ ਸਾਲ ਦਾ ਸਵਰਗ ਮਿਲੇਗਾ। ਉੱਥੇ ਇੱਕ BhaiTilka ਗੁਰੂ ਅਰਜਨ ਦਾ ਸਿੱਖ ਰਹਿੰਦਾ ਸੀ। ਸਾਰਾ ਹੀ ਸ਼ਹਿਰ ਉੱਥੇ ਚਲਾ ਗਿਆ, ਪਰ ਉਹ ਨਹੀਂ ਗਿਆ। ਜਿਸ ਵੇਲੇ ਉਹਨੂੰ ਪਤਾ ਲੱਗਾ ਕਿ ਉਹ ਨਹੀਂ ਆਇਆ, ਉਸ ਨੇ ਉਹਨੂੰ ਆਖਿਆ ਵੀ ਉਹਨੂੰ ਆਖੋ ਆਵੇ, ਮੈਂ ਉਹਨੂੰ ਸੌ ਸਾਲ ਦਾ ਸਵਰਗ ਦਿਆਂਗਾ। ਉਹਨੇ ਪਤਾ ਕੀ ਜਵਾਬ ਦਿੱਤਾ? ਉਹਨੇ ਆਖਿਆ, ਜਿਹੜਾ ਇੱਕ ਸਾਲ ਦੀ ਜੇਲ੍ਹ ਨਹੀਂ ਚਾਹੁੰਦਾ ਉਹ ਸੌ ਸਾਲ ਦੀ ਕਿਉਂ ਚਾਹੇਗਾ? ਮੈਂ ਆਪਣੇ ਸਤਿਗੁਰੂ ਤੋਂ ਇੰਨਾ ਚਿਰ ਵੀ ਨਹੀਂ ਵਿਛੜਨਾ ਚਾਹੁੰਦਾ। ਸਾਧ ਸੰਗਤ ਜੀ, ਉਹ ਜੋਗੀ ਚੱਲ ਕੇ ਉਹਦੇ ਕੋਲ ਆਇਆ ਅਤੇ ਉਸ ਦੇ ਝੀਤਾਂ ਵਿੱਚ ਜਿਹੜਾ ਸੀ ਨਾ ਥਾਂ ਜਿੱਥੋਂ ਦਿਸਦਾ ਸੀ, ਉਹਦੇ ਵਿੱਚ ਉਹਨੇ ਕੱਪੜੇ ਦੇ ਲਏ ਕਿ ਮੈਨੂੰ ਜੋਗੀ ਦਾ ਦਰਸ਼ਨ ਨਾ ਹੋ ਜਾਏ, ਕਿਤੇ ਮੈਂ ਸਵਰਗ ਵਿੱਚ ਨਾ ਚਲਾ ਜਾਵਾਂ। ਅਸੀਂ ਪੜ੍ਹਦੇ ਤਾਂ ਹੈਗੇ ਹਾਂ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨਪ੍ਰੀਤ ਚਰਨ ਕਮਲਾਰੇ, ਪਰ ਸਾਡੇ ਅੰਦਰ ਚੀਜ਼ ਵਸ ਜਾਏ ਤਾਂ ਬਹੁਤ ਵਧੀਆ। ਫਿਰ ਜੋਗੀ ਨੇ ਆਖਿਆ ਕਿ ਤੂੰ ਕਿਹਦਾ ਸਿੱਖ ਆ? ਉਹਨੇ ਆਖਿਆ, ਮੈਂ ਗੁਰੂ ਅਰਜਨ ਦਾ ਸਿੱਖ ਹਾਂ। ਮੈਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦਾ ਵੀ ਗੁਰੂ ਦੀ ਉਮਰ ਕਿੰਨੀ ਅਤੇ ਕਦੋਂ ਦਾ ਹੈਗਾ, ਕਦੋਂ ਤੱਕ ਉਹਨੇ ਰਹਿਣਾ। ਉਹਨੇ ਆਖਿਆ ਵੀ ਫਿਰ ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਾ। ਉਹਨੇ ਬੂਹੇ ਖੋਲ੍ਹ ਦਿੱਤੇ। ਉਹਨੇ ਆਖਿਆ, ਬਸ ਭਾਵਨਾ ਬਦਲ ਗਈ, ਹੁਣ ਠੀਕ ਹੈ, ਚੱਲ ਤੈਨੂੰ ਮੈਂ ਆਪਣੇ ਗੁਰੂ ਕੋਲ ਲੈ ਕੇ ਚੱਲਦਾ। ਜਿਸ ਵੇਲੇ ਉਹ ਮਿਲਿਆ ਤਾਂ ਉਹਨੇ ਪੁੱਛਿਆ ਵੀ ਤੁਹਾਡੇ ਗੁਰੂ ਦੇ ਜਿਹੜੇ ਨੇ ਉਹਨਾਂ ਦੀ ਕਿੰਨੀ ਉਮਰ ਹੈ? ਉਹਨੇ ਆਖਿਆ, ਗੁਰੂ ਤਾਂ ਆਦਿ ਅੰਤ ਤੋਂ ਉਹਨੂੰ ਕੁਛ ਨਹੀਂ ਸਮਝ ਸਕਦਾ ਕੋਈ ਕਦੋਂ ਦਾ ਉਹ, ਪਰ ਦੇਹ ਕਰਕੇ ਉਹਨਾਂ ਦੀ ਅਵਸਥਾ ਛੱਬੀ ਸਾਲ ਹੈ। ਜੋਗੀ ਦੇ ਮਨ 'ਚ ਹੰਕਾਰ ਹੋ ਜਾਂਦਾ ਕਿ ਮੈਂ ਸਾਢੇ ਤਿੰਨ ਸੌ ਸਾਲ ਦਾ ਇੱਕ ਮੁੰਡੇ ਦੀ ਪੈਰੀਂ ਪਵਾਂਗਾ ਜਾ ਕੇ। ਸਤਿਗੁਰੂ ਅੰਤਰਜਾਮੀ, ਘਟ ਘਟ ਕੇ ਪਟ ਪਟ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜਿਸ ਵੇਲੇ ਜੋਗੀ ਉੱਥੇ ਪਹੁੰਚਿਆ ਤੇ ਸਤਿਗੁਰਾਂ ਨੇ ਕਨਾਥ ਲਵਾ ਦਿੱਤੀ ਵੀ ਜੋਗੀ ਨੂੰ ਦਰਸ਼ਨ ਨਹੀਂ ਦੇਣਾ, ਹੰਕਾਰੀ ਹੈ। ਕਨਾਥ ਲਾਈ ਜਿਸ ਵੇਲੇ ਤੇ ਜੋਗੀ ਉੱਥੇ ਪਹੁੰਚਿਆ, ਉਹ ਤਿਲਕਾ ਗਿਆ ਨਾਲ। ਉਹਨਾਂ ਨੇ ਆਖਿਆ, ਤੂੰ ਤੇ ਅੰਦਰ ਆ ਜਾ, ਜੋਗੀ ਨਹੀਂ ਆ ਸਕਦਾ। ਜੋਗੀ ਨੇ ਆਖਿਆ ਵੀ ਮੈਂ ਕਿਉਂ ਨਹੀਂ ਦਰਸ਼ਨ ਕਰ ਸਕਦਾ? ਸਤਿਗੁਰਾਂ ਨੇ ਆਖਿਆ, ਮੇਰੇ ਇੱਕ ਸਵਾਲ ਦਾ ਜਵਾਬ ਦੇ। ਉਹਨੇ ਆਖਿਆ ਵੀ ਤੇਰੇ ਕੰਨ ਦਾ ਜਿਹੜਾ ਕੁਛ ਹਿੱਸਾ ਟੁਕੜਾ ਕੰਨ ਦਾ ਅਤੇ ਨਾਲ ਹੀ ਉਹਦੇ ਮੁਦਰਾ, ਉਹ ਕਿੱਥੇ ਹੈ ਤੇਰੀ? ਉਹ ਕਿਸੇ ਵੇਲੇ ਪਾਣੀ ਵਾਲੇ ਜਹਾਜ਼ ਪਿਛਲੇ ਤਰੀਕੇ ਅਨੁਸਾਰ ਜਿਸ ਵੇਲੇ ਜਾਂਦੇ ਸਨ ਕੱਪੜਿਆਂ ਵਾਲੇ ਜਹਾਜ਼ਾਂ ਵਿੱਚ, ਰਾਹ ਵਿੱਚ ਉਹ ਜਹਾਜ਼ ਨੂੰ ਖਤਰਾ ਹੋ ਗਿਆ ਅਤੇ ਉੱਥੇ ਆਖਿਆ ਕਿ ਕਿਸੇ ਆਦਮੀ ਦੀ ਬਲੀ ਦਿੱਤੀ ਜਾਵੇ ਅਤੇ ਤਾਂ ਇਹ ਜਹਾਜ਼ ਬੰਨੇ ਲੱਗੇਗਾ। ਉਹ ਕਿਸੇ ਦਾ ਚਾਚਾ, ਕਿਸੇ ਦਾ ਬਾਬਾ, ਉਹ ਜੋਗੀ ਇਕੱਲਾ ਸੀ। ਉਹਨੂੰ ਆਖਣ ਲੱਗੇ, ਇਹਦੀ ਬਲੀ ਦਿਓ। ਉਹਨੂੰ ਚੁੱਕ ਕੇ ਸੁੱਟ ਦਿੱਤਾ ਵਿੱਚ ਸਮੁੰਦਰ ਦੇ ਅਤੇ ਉਹਨੂੰ ਛੱਲ ਮਾਰ ਕੇ ਉਹ ਵਾਪਸ ਆ ਗਿਆ ਅਤੇ ਉਹਦੇ ਕੰਨ ਦਾ ਮੁੰਦਰਾ ਅਤੇ ਉਹ ਕੰਨ ਹੈ ਨਹੀਂ।
ਤੇ ਸਤਿਗੁਰਾਂ ਨੇ ਆਖਿਆ, ਉਹ ਕਿੱਥੇ ਆ ਮੁੰਦਰਾ ਤੇਰੇ ਕੰਨ ਦਾ? ਉਹਨੇ ਆਖਿਆ, ਉਹ ਤਾਂ ਇਸ ਤਰ੍ਹਾਂ ਹੋਇਆ ਸੀ। ਸਤਿਗੁਰਾਂ ਨੇ ਕਨਾਤ ਦੇ ਹੇਠੋਂ ਦੀ ਆਖਿਆ, ਹੱਥ ਕਰ। ਉਹ ਕੰਨ ਦਾ ਮੁੰਦਰਾ ਤੇ ਕੰਨ ਉਹਦੇ ਹੱਥ 'ਤੇ ਰੱਖ ਦਿੱਤਾ। ਉਹਨੂੰ ਜਿਹੜਾ ਇਹ ਮਾਣ ਸੀ ਕਿ ਮੈਂ ਸਾਢੇ ਤਿੰਨ ਸੌ ਸਾਲ ਦਾ, ਛੱਬੀ ਸਾਲ ਦੀ ਉਮਰ ਦੇ ਲੜਕੇ ਦੇ ਪੈਰੀਂ ਪਵਾਂਗਾ, ਸਾਰਾ ਟੁੱਟ ਗਿਆ ਉਹਦਾ।